ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਹੁਣ ਨਵੇਂ ਅਕਾਲੀ ਦਲ ਦਾ ਆਗਾਜ਼ ਹੋਇਆ ਹੈ। ਉਹ ਕਿਹੜਾ ਸਵਾਲ ਇਹ ਬਣਿਆ ਹੋਇਆ, ਉਹ ਵੀ ਸ਼੍ਰੋਮਣੀ ਅਕਾਲੀ ਦਲ ਹੀ ਹੈ। ਆਖਰ ਹੁਣ ਸਵਾਲ ਇਹ ਵੀ ਪੈਦਾ ਹੋਏਗਾ ਕਿ ਅਕਾਲੀ ਦਲ ਅਸਲੀ ਕਿਹੜਾ ਹੈ, ਨਕਲੀ ਕਿਹੜਾ ਹੈ, ਕਿਉਂਕਿ ਪ੍ਰਧਾਨਗੀਆਂ ਦੇ ਮਸਲੇ ਨੂੰ ਲੈ ਕੇ ਅਕਾਲੀ ਦਲ ਦੇ ਅੰਦਰ ਇੱਕ ਵੱਡਾ ਰੇੜਕਾ ਦਿਖਾਈ ਦੇ ਰਿਹਾ ਸੀ, ਜਿਸ ਕਰਕੇ ਗੱਲ ਉੱਠੀ ਕਿ ਅਕਾਲੀ ਦਲ ਨੂੰ ਮੁੜ ਸਰਜੀਤ ਕਰਨਾ ਚਾਹੀਦਾ ਹੈ, ਕਿਉਂਕਿ ਪੰਜਾਬ ਅੰਦਰ ਹੋ ਰਹੀਆਂ ਚੋਣਾਂ ਤੇ ਆ ਰਹੇ ਨਤੀਜਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਵੱਡੀ ਉਦਾਸੀ ਦਿਖਾਈ ਦਿੱਤੀ, ਵੱਡੀ ਨਿਰਾਸ਼ਾ ਦਿਖਾਈ ਦਿੱਤੀ ਤੇ ਆਖਰ ਸਵਾਲ ਉੱਠਣੇ ਸ਼ੁਰੂ ਹੋਏ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਹੋ ਜਾਣਾ ਚਾਹੀਦਾ ਹੈ। ਉਸ ਨੂੰ ਲੈ ਕੇ ਇੱਕ ਵੱਡਾ ਰੇੜਕਾ ਦਿਖਾਈ ਦਿੱਤਾ। ਬਾਦਲ ਦਲ ਦੇ ਨਾਲ ਜੁੜੇ ਬਹੁਤ ਸਾਰੇ ਲੋਕ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਨਜ਼ਰ ਆਏ, ਜਿਸ ਤੋਂ ਸਪਸ਼ਟ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਹੀ ਮੁੜ ਅਕਾਲੀ ਦਲ ਦਾ ਪ੍ਰਧਾਨ ਦੇਖਣਾ ਚਾਹੁੰਦੇ ਆ ਅਕਾਲੀ ਦਲ ਦੇ ਅੰਦਰ ਬੈਠੇ ਕੁਝ ਲੋਕ, ਤੇ ਉਸ ਦੇ ਵਿੱਚੋਂ ਇੱਕ ਧੜਾ ਵੱਖ ਹੋ ਜਾਂਦਾ ਹੈ, ਜਿਸ ਨੂੰ ਬਾਗੀ ਧੜਾ ਕਿਹਾ ਗਿਆ। ਪੂਰਾ ਮਾਮਲਾ ਅਕਾਲੀ ਦਲ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤਾਂ ਦੇ ਰੂਪ ਵਿੱਚ ਪਹੁੰਚ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਘਟਨਾਕ੍ਰਮ ਭਰਤੀ ਮਸਲੇ ਨੂੰ ਲੈ ਕੇ, ਪ੍ਰਧਾਨਗੀ ਦੇ ਮਸਲੇ ਨੂੰ ਲੈ ਕੇ, ਝੁੰਦਾ ਕਮੇਟੀ ਦੀ ਰਿਪੋਰਟ ਨੂੰ ਲੈ ਕੇ, ਇਹ ਤਮਾਮ ਚਰਚਾਵਾਂ ਸਿਆਸੀ ਸਫਾਂ ਦੇ ਵਿੱਚ, ਪੰਥਕ ਸਫਾਂ ਦੇ ਵਿੱਚ ਵੱਡਾ ਉਭਾਰ ਬਣ ਕੇ ਉੱਭਰਦੀਆਂ ਰਹੀਆਂ। ਜਿਸ ਤਰ੍ਹਾਂ ਦੇ ਦੋ ਦਸੰਬਰ ਦੇ ਫੈਸਲੇ ਆਏ ਸੀ, ਉਹ ਮੰਨੇ ਵੀ ਗਏ, ਸਜ਼ਾਵਾਂ ਕੱਟੀਆਂ ਵੀ ਗਈਆਂ, ਪਰ ਸਵਾਲ ਉੱਥੇ ਆ ਕੇ ਖੜਾ ਹੋ ਗਿਆ ਕਿ ਜਿਹੜੀਆਂ ਗਲਤੀਆਂ ਨਹੀਂ ਵੀ ਕੀਤੀਆਂ ਸੀ, ਉਹ ਵੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੰਨ ਲਈਆਂ ਕਿ ਜੋ ਵੀ ਗਲਤੀਆਂ ਹੋਈਆਂ ਮੇਰੀ ਝੋਲੀ ਪਾ ਦੇਣੀਆਂ ਚਾਹੀਦੀਆਂ, ਚੁੱਲ੍ਹੇ ਸਮੇਟ ਲੈਣੇ ਚਾਹੀਦੇ ਆ। ਆਖਰ ਚੁੱਲ੍ਹੇ ਸਮੇਟੇ ਨਾ ਗਏ। ਆਖਰ ਜਿਹੜੀ ਧਿਰ ਅਕਾਲੀ ਦਲ ਤੋਂ ਵੱਖ ਹੋਈ ਸੀ, ਉਹਨਾਂ ਨੇ ਸ਼ਾਮ ਤੱਕ ਉਹ ਚੁੱਲ੍ਹਾ ਸਮੇਟ ਲਿਆ ਤੇ ਹੁਣ ਜਦੋਂ ਪੰਜ ਮੈਂਬਰੀ ਕਮੇਟੀ ਨੇ ਭਰਤੀ ਮੁਕੰਮਲ ਕਰਕੇ ਡੈਲੀਗੇਟ ਇਜਲਾਸ ਸੱਦਿਆ ਤੇ ਉਸ ਦੇ ਵਿੱਚੋਂ ਹੁਣ ਅਕਾਲੀ ਦਲ ਦਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਚੁਣ ਲਿਆ ਗਿਆ ਹੈ। ਪੰਥਕ ਕੌਂਸਲ ਦਾ ਚੇਅਰਮੈਨ ਬੀਬੀ ਸਤਵੰਤ ਕੌਰ ਨੂੰ ਚੁਣਿਆ ਗਿਆ ਹੈ ਤੇ ਇਹੀ ਗੱਲ ਬਾਰ-ਬਾਰ ਹੁਣ ਉੱਭਰੇਗੀ ਕਿ ਅਸਲ ਦੇ ਵਿੱਚ ਪੰਜਾਬ ਦੀ ਖੇਤਰੀ ਪਾਰਟੀ ਹੈ ਕਿਹੜੀ ਹੈ। ਇਸ ਉੱਤੇ ਸਵਾਲ ਉਸ ਸਮੇਂ ਤੋਂ ਹੀ ਉੱਠਣੇ ਸ਼ੁਰੂ ਹੋ ਗਏ ਸੀ ਜਦੋਂ ਪਾਰਟੀ ਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਇਸ ਫਾਨੀ ਸੰਸਾਰ ਤੋਂ ਅਲਵਿਦਾ ਹੋ ਗਏ। ਜਦ ਤੱਕ ਪ੍ਰਕਾਸ਼ ਸਿੰਘ ਬਾਦਲ ਰਹੇ ਤਾਂ ਸ਼੍ਰੋਮਣੀ ਅਕਾਲੀ ਦਲ ਸੌ ਸਾਲਾਂ ਤੱਕ ਜੋ ਕੁਝ ਸਿਰਜਦਾ ਆ ਰਿਹਾ ਸੀ, ਬਹੁਤ ਸਾਰੇ ਬਾਗੀ ਧੜੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਬਾਦਲ ਪਰਿਵਾਰ ਦੇ ਖਿਲਾਫ ਦਿਖਾਈ ਦਿੱਤੇ, ਪਰ ਇਹ ਸੁਰਾਂ ਉੱਠਦੀਆਂ ਗਈਆਂ, ਇਹ ਸੁਰਾਂ ਬਿਠਾ ਦਿੱਤੀਆਂ ਗਈਆਂ। ਇਹ ਕਲਾ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਵਿੱਚ ਹੀ ਸੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹ ਵੀ ਚਰਚਾ ਸਿਖਰਾਂ ਤੇ ਰਹਿੰਦੀ ਸੀ ਕਿ ਜਿਸ ਦਿਨ ਪ੍ਰਕਾਸ਼ ਸਿੰਘ ਬਾਦਲ ਅੱਖਾਂ ਮੀਟ ਗਏ ਤਾਂ ਸੁਖਬੀਰ ਸਿੰਘ ਬਾਦਲ ਨੂੰ ਉਹ ਕੁਝ ਦੇਖਣਾ ਪਏਗਾ ਜੋ ਸ਼ਾਇਦ ਉਹਨਾਂ ਨੇ ਆਪਣੀ ਸੋਚ ਵਿੱਚ ਵੀ ਨਹੀਂ ਸੋਚਿਆ ਹੋਣਾ। ਆਖਰ ਉਹੀ ਕੁਝ ਹੋ ਰਿਹਾ ਹੈ ਜੋ ਚਰਚਾਵਾਂ ਸਨ ਕਿ ਪ੍ਰਕਾਸ਼ ਸਿੰਘ ਬਾਦਲ ਜਿਸ ਦਿਨ ਅੱਖਾਂ ਮੀਟ ਗਏ ਤਾਂ ਸੁਖਬੀਰ ਸਿੰਘ ਬਾਦਲ ਲਈ ਵੱਡੀਆਂ ਮੁਸ਼ਕਲਾਂ ਇਹੀ ਰਹਿਣਗੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਿਹੜਾ ਧੜਾ ਕਾਬਜ ਰਹਿ ਸਕਦਾ ਹੈ। ਤਾਂ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਵੱਡਾ ਕਬਜ਼ਾ ਸ਼੍ਰੋਮਣੀ ਅਕਾਲੀ ਦਲ ਤੇ ਰਿਹਾ। ਸ਼੍ਰੋਮਣੀ ਅਕਾਲੀ ਦਲ ਨਾ ਹੋ ਕੇ ਇਸ ਨੂੰ ਬਾਦਲ ਧੜਾ ਵੀ ਕਿਹਾ ਜਾਣ ਲੱਗਾ, ਬਾਦਲ ਅਕਾਲੀ ਦਲ ਵੀ ਕਿਹਾ ਜਾਣ ਲੱਗਾ। ਬਹੁਤ ਸਾਰੀਆਂ ਸੁਰਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ, ਜਿਨ੍ਹਾਂ ਦਾ ਚੰਗਾ ਪੰਥਕ ਸਫਾਂ ਦੇ ਵਿੱਚ ਇੱਕ ਨਾਂ ਸੀ, ਬੋਲਬਾਲਾ ਸੀ ਰਾਜਨੀਤਿਕ ਸਫਾਂ ਦੇ ਵਿੱਚ, ਉਹ ਵੀ ਉਸ ਤਰ੍ਹਾਂ ਦਾ ਮੁਕਾਬਲਾ ਸ਼ਾਇਦ ਪ੍ਰਕਾਸ਼ ਸਿੰਘ ਬਾਦਲ ਨੂੰ ਨਾ ਦੇ ਸਕੇ। ਜਿਸ ਤਰ੍ਹਾਂ ਦੀ ਸਫਬੰਦੀ ਸਮੇਂ-ਸਮੇਂ ਤੇ ਬਣਦੀ ਰਹੀ ਹੈ, ਪੰਥਕ ਸਫਾਂ ਦੇ ਵਿੱਚ ਅਜਿਹੀਆਂ ਬਗਾਵਤਾਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਜਿਹੀਆਂ ਬਗਾਵਤਾਂ ਸਮੇਂ-ਸਮੇਂ ਤੇ ਉੱਠਦੀਆਂ ਰਹੀਆਂ, ਪਰੰਤੂ ਇਹਨਾਂ ਬਗਾਵਤਾਂ ਨੂੰ ਉੱਠਣ ਤੋਂ ਪਹਿਲਾਂ ਹੀ ਕਿਵੇਂ ਦਬਾ ਦਿੱਤਾ ਜਾਂਦਾ ਰਿਹਾ, ਇੱਕ ਵੱਡੀ ਸਟ੍ਰੈਟਜੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਉਹ ਟੀਮ ਜਿਹੜੀ ਟਕਸਾਲੀ ਆਗੂਆਂ ਦੇ ਰੂਪ ਵਿੱਚ ਕੰਮ ਕਰਦੀ ਰਹੀ, ਇਸੇ ਕਰਕੇ ਉਹ ਬਾਗੀ ਸੁਰਾਂ ਤੇ ਬਾਗੀ ਧੜੇ ਖੜੇ ਨਾ ਹੋ ਸਕੇ। ਤੇ ਹੁਣ ਸੁਖਬੀਰ ਸਿੰਘ ਬਾਦਲ ਲਈ ਚੁਣੌਤੀਆਂ ਹੀ ਚੁਣੌਤੀਆਂ ਨੇ ਤੇ ਹੁਣ ਇੱਕ ਨਵੀਂ ਚੁਣੌਤੀ ਅਕਾਲੀ ਦਲ ਦੇ ਰੂਪ ਵਿੱਚ ਖੜੀ ਦਿਖਾਈ ਦੇ ਰਹੀ ਹੈ। ਕਿਹਾ ਤਾਂ ਇਹ ਗਿਆ ਸੀ ਕਿ ਅਕਾਲੀ ਦਲ ਸਾਰੇ ਚੁੱਲ੍ਹੇ ਜਾਂ ਧੜੇਬੰਦੀਆਂ ਨੂੰ ਛੱਡ ਕੇ ਇੱਕ ਝੰਡੇ ਹੇਠ ਇਕੱਠਾ ਹੋਵੇ, ਮੁੜ ਸੁਰਜੀਤ ਹੋਵੇ। ਜਿਹੜੀ ਲੜਾਈ ਸਰਵਾਈਵਲ ਦੀ, ਰਿਵਾਈਵਲ ਦੀ ਲੜੀ ਜਾ ਰਹੀ ਹੈ, ਇਹ ਇਸ ਢੰਗ ਦੀ ਹੋਣੀ ਚਾਹੀਦੀ ਹੈ ਕਿ ਵਿਰੋਧੀ ਧਿਰਾਂ ਨੂੰ ਮਾਤ ਦਿੱਤੀ ਜਾ ਸਕੇ, ਪਰੰਤੂ ਅਜਿਹਾ ਕੁਝ ਹੋ ਨਾ ਸਕਿਆ, ਕਿਉਂਕਿ ਜਿਹੜਾ ਅਕਾਲੀ ਦਲ ਤੋਂ ਵੱਖ ਹੋਇਆ ਧੜਾ ਸੀ ਉਸਨੇ ਤਾਂ ਆਪਣਾ ਚੁੱਲ੍ਹਾ ਸਮੇਟ ਲਿਆ, ਪਰੰਤੂ ਦੂਜੇ ਪਾਸੇ ਬਾਦਲ ਧੜੇ ਦੇ ਉਹ ਲੋਕ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਮਹਿਫੂਜ਼ ਰੱਖਣਾ ਚਾਹੁੰਦੇ ਸਨ, ਜਿਹੜੇ ਪ੍ਰਕਾਸ਼ ਸਿੰਘ ਬਾਦਲ ਨਾਲ ਰਹਿ ਕੇ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਆਪਣਾ ਰਿਣ ਚੁਕਾਉਣਾ ਚਾਹੁੰਦੇ ਸਨ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਸੁਰੱਖਿਅਤ ਰੱਖਣ ਦੀ ਬਜਾਏ ਸੁਖਬੀਰ ਸਿੰਘ ਬਾਦਲ ਨੂੰ ਹੀ ਮਹਿਫੂਜ਼ ਰੱਖਣਾ ਠੀਕ ਸਮਝਿਆ। ਇਸੇ ਕਰਕੇ ਮੁੜ ਡੈਲੀਗੇਟ ਇਜਲਾਸ ਸੱਦਿਆ ਗਿਆ, ਬਹੁਤ ਸਾਰੇ ਜ਼ਿਲ੍ਹਾ ਪ੍ਰਧਾਨ, ਹਲਕਾ ਇੰਚਾਰਜ ਲਗਾ ਦਿੱਤੇ ਗਏ ਤੇ ਉਸ ਦੇ ਵਿੱਚੋਂ ਇੱਕ ਵਾਰ ਫਿਰ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਬਣਾ ਲਿਆ ਗਿਆ। ਤਾਂ ਉਸ ਤੋਂ ਬਾਅਦ ਇਹ ਵੀ ਚਰਚਾ ਪੰਥਕ ਸਫਾਂ ਦੇ ਵਿੱਚ, ਰਾਜਨੀਤਿਕ ਸਫਾਂ ਦੇ ਵਿੱਚ ਵੀ ਦਿਖਾਈ ਦਿੱਤੀ ਕਿ ਗੱਲ ਤਾਂ ਉੱਥੇ ਹੀ ਹੈ, ਬੁੱਲ ਊਂਠ ਦਾ ਉੱਥੇ ਦਾ ਉੱਥੇ ਹੀ ਲਮਕਦਾ ਵਿਖਾਈ ਦੇ ਰਿਹਾ ਹੈ। ਗੱਲ ਤਾਂ ਪ੍ਰਧਾਨਗੀ ਤੋਂ ਨਿਕਲੀ ਸੀ ਤੇ ਗੱਲ ਫਿਰ ਸੁਖਬੀਰ ਸਿੰਘ ਬਾਦਲ ਤੇ ਹੀ ਆਣ ਖੜੀ ਵਿਖਾਈ ਦਿੰਦੀ ਹੈ, ਕਿਉਂਕਿ ਜਿਸ ਰੇੜਕੇ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦਾ ਧੜਾ ਚੱਲਿਆ ਹੋਇਆ ਸੀ, ਅੱਜ ਉਸੇ ਰੇੜਕੇ ਦੇ ਵਿੱਚ ਮੁੜ ਫਸਿਆ ਮਹਿਸੂਸ ਕਰ ਰਿਹਾ। ਤੇ ਅੱਜ ਜਦੋਂ ਪ੍ਰਧਾਨ ਚੁਣੇ ਜਾਣ ਦੀ ਇਹ ਕਵਾਇਦ ਚੱਲ ਰਹੀ ਸੀ ਤਾਂ ਸੁਖਬੀਰ ਸਿੰਘ ਬਾਦਲ ਪਟਿਆਲਾ ਦੇ ਵਿੱਚ ਲੈਂਡ ਪੂਲਿੰਗ ਦੇ ਮਸਲੇ ਤੇ ਧਰਨਾ ਪ੍ਰਦਰਸ਼ਨ ਕਰ ਰਹੇ ਸਨ, ਤਾਂ ਜਿਵੇਂ ਹੀ ਸੁਖਬੀਰ ਸਿੰਘ ਬਾਦਲ ਸਟੇਜ ਤੇ ਬੈਠੇ ਹੁੰਦੇ ਆ, ਤਾਂ ਉਸ ਸਮੇਂ ਅੰਮ੍ਰਿਤਸਰ ਦੇ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਪੰਜ ਮੈਂਬਰੀ ਕਮੇਟੀ ਦਾ ਇਜਲਾਸ ਚੱਲ ਰਿਹਾ ਹੁੰਦਾ ਹੈ, ਜਿੱਥੇ ਤਕਰੀਰਾਂ ਦਿਖਾਈ ਦਿੰਦੀਆਂ। ਜਿਸ ਤਰ੍ਹਾਂ ਦੀ ਗੱਲ ਮਰਿਆਦਾ ਨੂੰ ਲੈ ਕੇ ਸੀ, ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਸੀ, ਪੰਜ ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਗਿਆ ਸੀ, ਆਖਰ ਉਹ ਸਿਰੇ ਚੜ੍ਹਦਾ ਵਿਖਾਈ ਦਿੱਤਾ। ਤੇ ਜਿਵੇਂ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਤੇ ਸਰਬਸੰਮਤੀ ਬਣਦੀ ਹੈ, ਬੀਬੀ ਸਤਵੰਤ ਕੌਰ ਦਾ ਭਾਸ਼ਣ ਫੇਰ ਦਿਖਾਈ ਦਿੰਦਾ ਹੈ। ਤਾਂ ਤਮਾਮ ਇਹਨਾਂ ਗੱਲਾਂ ਦਾ ਇੱਕ ਸੁਨੇਹਾ ਸੁਖਬੀਰ ਸਿੰਘ ਬਾਦਲ ਨੂੰ ਪਟਿਆਲਾ ਦੀ ਉਸ ਸਟੇਜ ਤੇ ਦੇ ਦਿੱਤਾ ਜਾਂਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਚੁਣ ਲਏ ਗਏ ਹੈ ਤੇ ਬੀਬੀ ਸਤਵੰਤ ਕੌਰ ਪੰਥਕ ਕੌਂਸਲ ਦੇ ਚੇਅਰਮੈਨ ਹੋਣਗੇ। ਤਾਂ ਉਸ ਤੋਂ ਬਾਅਦ ਜਿਹੜਾ ਹਮਲਾ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਤੇ ਹੋਣਾ ਸੀ, ਉਹ ਹਮਲਾ ਗਿਆਨੀ ਹਰਪ੍ਰੀਤ ਸਿੰਘ ਤੇ ਹੁੰਦਾ ਵਿਖਾਈ ਦਿੱਤਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕਿਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਰਚੀਆਂ, ਕਿਸ ਤਰ੍ਹਾਂ ਸਾਨੂੰ ਤਲਬ ਕੀਤਾ ਹੈ, ਕਿਸ ਤਰ੍ਹਾਂ ਸਾਨੂੰ ਸੰਮਣ ਕੀਤਾ ਹੈ। ਇੱਕ ਸਾਜ਼ਿਸ਼ ਦਾ ਹਿੱਸਾ ਸੀ ਤੇ ਇਸ ਦੇ ਪਿੱਛੇ ਸੀ ਕੇਂਦਰ ਵਿੱਚ ਬੈਠੀ ਭਾਜਪਾ ਦੀ ਸਰਕਾਰ। ਜਦੋਂ ਅਜਿਹੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਕਰ ਰਹੇ ਸਨ, ਤਾਂ ਕੁਝ ਚਰਚਾਵਾਂ ਇਸ ਪੱਖ ਦੀਆਂ ਵੀ ਦਿਖਾਈ ਦਿੱਤੀਆਂ ਕਿ ਇੱਕ ਪਾਸੇ ਤਾਂ ਵੀਹ ਸੌ ਸਤਾਈ ਨੂੰ ਲੈ ਕੇ ਨੇੜਤਾ ਦੀ ਗੱਲ ਅੰਦਰ ਖਾਤੇ ਚੱਲ ਰਹੀ ਹੈ ਤੇ ਜਦੋਂ ਭਾਜਪਾ ਦੇ ਉੱਤੇ ਨਿਸ਼ਾਨੇ ਸਾਧਣੇ ਹੋਣ ਤਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਉੱਤੇ ਗਾਲਾਂ ਕੱਢਣ ਦਾ ਉਹ ਸਿਲਸਿਲਾ ਦਿਖਾਈ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਮੇਰੇ ਉੱਤੇ ਨਿੱਜੀ ਤੌਰ ਤੇ ਹਮਲੇ ਕੀਤੇ ਗਏ, ਮੇਰੀ ਕਿਰਦਾਰ ਕੁਸ਼ੀ ਕੀਤੀ ਗਈ, ਹੁਣ ਜਦੋਂ ਮੈਨੂੰ ਪ੍ਰਧਾਨ ਚੁਣ ਲਿਆ ਗਿਆ ਤਾਂ ਇਹ ਕਿਰਦਾਰ ਕੁਸ਼ੀ ਵਾਲਾ ਸਿਲਸਿਲਾ ਹੁਣ ਨਹੀਂ ਚੱਲੇਗਾ। ਕਿਸੇ ਦੀ ਵੀ ਕਿਰਦਾਰ ਕੁਸ਼ੀ, ਜਿਹੜੇ ਸਾਡੇ ਨਾਲ ਜੁੜੇ ਲੋਕ ਹੈ, ਪੰਦਰਾਂ ਲੱਖ ਦੇ ਕਰੀਬ ਲੋਕਾਂ ਨੇ ਮੈਨੂੰ ਪ੍ਰਧਾਨ ਬਣਾਇਆ, ਤਾਂ ਇਹਨਾਂ ਵਿੱਚ ਜੁੜੇ ਬਹੁਤ ਸਾਰੇ ਆਗੂ ਜਾਂ ਵਿਅਕਤੀਆਂ ਦੇ ਪਰਿਵਾਰਾਂ ਤੱਕ ਕਿਰਦਾਰ ਕੁਸ਼ੀ ਕੀਤੇ ਜਾਣ ਦੀ ਗੱਲ ਕੀਤੀ ਗਈ ਤਾਂ ਫਿਰ ਇਸ ਦਾ ਨਤੀਜਾ ਉਹਨਾਂ ਲੋਕਾਂ ਨੂੰ ਭੁਗਤਣਾ ਪਏਗਾ। ਤੇ ਹੁਣ ਉਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਉਹਨਾਂ ਦੇ ਘਰਾਂ ਦੇ ਦਰਵਾਜ਼ੇ ਕਿਵੇਂ ਡੱਕਣੇ ਆ, ਇਹ ਵੀ ਸਾਨੂੰ ਆਉਂਦਾ। ਤਾਂ ਤਮਾਮ ਗੱਲਾਂ ਦਾ ਜ਼ਿਕਰ ਉਹਨਾਂ ਨੇ ਕਰਦਿਆਂ ਇਹ ਵੀ ਕਹਿ ਦਿੱਤਾ ਕਿ ਜਿਹੜੀ ਮੇਰੀ ਪ੍ਰਧਾਨਗੀ ਦੀ ਚੋਣ ਹੋਈ ਹੈ, ਇਹ ਕਿਸੇ ਮਕਸਦ ਲਈ ਨਹੀਂ ਹੋਈ, ਇਹ ਕੇਵਲ ਤੇ ਕੇਵਲ ਇੱਕ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਹੈ। ਮੈਂ ਉਸ ਉੱਤੇ ਧਾਰਮਿਕ ਪੱਖ ਤੋਂ ਤੇ ਉਹਨਾਂ ਕਦਰਾਂ ਕੀਮਤਾਂ ਦੇ ਪੱਖ ਤੋਂ ਤੇ ਜਿਹੜੀ ਇੱਕ ਉਮੀਦ ਮੇਰੇ ਵਿੱਚ ਉਹਨਾਂ ਡੈਲੀਗੇਟਾਂ ਨੇ ਵੇਖੀ ਹੈ, ਤਾਂ ਉਹਨਾਂ ਦੀ ਇੱਕ ਤਰਜਮਾਨੀ ਕਰਨ ਦੀ ਕੋਸ਼ਿਸ਼ ਮੇਰੇ ਵੱਲੋਂ ਕੀਤੀ ਜਾਏਗੀ। ਮੈਂ ਚੋਣ ਨਹੀਂ ਲੜਾਂਗਾ, ਮੈਂ ਰਾਜਨੀਤੀ ਵਿੱਚ ਨਹੀਂ ਆਵਾਂਗਾ, ਅਸੀਂ ਸਰਕਾਰ ਦਾ ਏਜੰਡਾ ਲੈ ਕੇ ਅੱਗੇ ਵਧਾਂਗੇ, ਪਰ ਜਿਹੜੀ ਸਰਕਾਰ ਹੋਏਗੀ ਉਹ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਹੋਏਗੀ, ਲੋਕਾਂ ਦੀ ਸੇਵਾ ਲਈ ਹੋਏਗੀ। ਤਾਂ ਤਮਾਮ ਗੱਲਾਂ ਦਾ ਜ਼ਿਕਰ ਪੰਜਾਬ ਦੀ ਸਿਆਸਤ ਦੇ ਅੰਦਰ ਹੋ ਰਿਹਾ ਹੈ। ਤੇ ਅੱਜ ਜਿਹੜਾ ਪੰਜ ਮੈਂਬਰੀ ਕਮੇਟੀ ਦੇ ਵਿੱਚ ਮਤਾ ਰੱਖਿਆ ਗਿਆ ਹੈ, ਏਜੰਡਾ ਲਿਆਂਦਾ ਗਿਆ ਹੈ, ਉਸ ਦੇ ਵਿੱਚ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ ਮਸਲਾ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਨੌਵੇਂ ਪਾਤਸ਼ਾਹ ਦਾ ਮਨਾਏ ਜਾਣ ਨੂੰ ਲੈ ਕੇ ਵੀ ਏਜੰਡਾ ਲਿਆਂਦਾ ਗਿਆ। ਤਾਂ ਉਹਨਾਂ ਨੂੰ ਇੱਕ ਪ੍ਰੋਗਰਾਮ ਡੈਲੀਗੇਟਾਂ ਨੂੰ ਦਿੱਤਾ ਗਿਆ ਕਿ ਉਹਨਾਂ ਨੇ ਕਿਸ ਤਰ੍ਹਾਂ ਆਪਣੇ ਜ਼ਿਲ੍ਹੇ ਵਿੱਚ ਜਾ ਕੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼ਤਾਬਦੀ ਦੇ ਪ੍ਰੋਗਰਾਮ ਮਨਾਉਣੇ ਹੈ, ਬੰਦੀ ਸਿੰਘਾਂ ਨੂੰ ਲੈ ਕੇ ਕਿਸ ਤਰ੍ਹਾਂ ਇੱਕ ਸਫਬੰਦੀ ਬਣਾਉਣੀ ਹੈ, ਕਿਸ ਤਰ੍ਹਾਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਚੋਣਾਂ ਨੂੰ ਲੈ ਕੇ ਵੀ ਸਪਸ਼ਟ ਕੀਤਾ ਹੈ ਕਿ ਜੇ ਸਰਕਾਰ ਚੋਣਾਂ ਨਹੀਂ ਕਰਵਾਉਂਦੀ ਤਾਂ ਸਮਝ ਲਿਆ ਜਾਏਗਾ ਕਿ ਪੰਜਾਬ ਤੇ ਕੇਂਦਰ ਦੀ ਸਰਕਾਰ ਜਿਹੜੀ ਹੈ ਉਹ ਆਪਸ ਵਿੱਚ ਰਲੇ ਨਜ਼ਰ ਆ ਰਹੇ ਹੈ। ਹੁਣ ਇੱਕ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਹੈ ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਹੈ, ਦੋਨੇ ਧੜੇ ਆਮੋ ਸਾਹਮਣੇ ਰਹਿਣਗੇ। ਵੇਖਦੇ ਹਾਂ ਕਿ ਕਿਹੜੀਆਂ ਵੱਡੀਆਂ ਤਾਕਤਾਂ, ਕਿਹੜੀਆਂ ਸ਼ਕਤੀਆਂ ਇਸ ਧੜੇ ਨੂੰ ਕੈਸ਼ ਕਰਦੀਆਂ ਤੇ ਵੀਹ ਸੌ ਸਤਾਈ ਦੇ ਵਿੱਚ ਕਿਸ ਤਰ੍ਹਾਂ ਇੱਕ ਨਵਾਂ ਸਫਬੰਦੀ ਦਾ ਆਗਾਜ਼ ਤੇ ਇੱਕ ਸਖਤ ਮੁਕਾਬਲਾ ਹੁੰਦਾ ਵਿਖਾਈ ਦੇਗਾ।